ਸਤਿ ਸ਼੍ਰੀ ਅਕਾਲ ਦੋਸਤੋ, ਪਟਿਆਲਾ ਮੀਡੀਆ ਸਿਟੀ ਚੈਨਲ ਤੇ ਆਪ ਸਭ ਜੀ ਦਾ ਸਵਾਗਤ ਹੈ ਜੀ। ਸ੍ਰੀ ਹਜ਼ੂਰ ਸਾਹਿਬ ਜਾਣ ਲਈ ਜਲੰਧਰ ਦੇ ਆਦਮਪੁਰ ਏਅਰਪੋਰਟ ਤੋਂ ਸਵੇਰੇ ਬਾਰਾਂ ਵੱਜ ਕੇ ਪੰਜਾਹ ਮਿੰਟ 'ਤੇ ਜਹਾਜ਼ ਚੱਲਦਾ ਹੈ ਅਤੇ ਇਹ ਜਹਾਜ਼ ਪੱਚੀ ਮਿੰਟ ਗਾਜ਼ੀਆਬਾਦ ਪਹੁੰਚ ਕੇ ਰੁਕਦਾ ਹੈ। ਸ਼ਾਮ ਦੇ ਚਾਰ ਵੱਜ ਕੇ ਪੱਚੀ ਮਿੰਟ 'ਤੇ ਇਹ ਜਹਾਜ਼ ਸ਼੍ਰੀ ਨੰਦੇੜ ਸਾਹਿਬ ਦੇ ਏਅਰਪੋਰਟ 'ਤੇ ਪਹੁੰਚ ਜਾਂਦਾ ਹੈ। ਗਾਜ਼ੀਆਬਾਦ ਪਹੁੰਚ ਕੇ ਜਹਾਜ਼ 'ਚੋਂ ਉਤਰਨ ਦੀ ਲੋੜ ਨਹੀਂ ਅਤੇ ਨਾ ਹੀ ਕੋਈ ਜਹਾਜ਼ ਬਦਲਣਾ ਪੈਂਦਾ ਹੈ। ਜੇਕਰ ਟਿਕਟ ਦੇ ਰੇਟ ਦੀ ਗੱਲ ਕਰੀਏ ਤਾਂ ਇੱਕ ਪਾਸੇ ਦਾ ਕਿਰਾਇਆ ਤਕਰੀਬਨ ਚਾਰ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਤੱਕ ਵੱਧਦਾ ਘੱਟਦਾ ਰਹਿੰਦਾ ਹੈ। ਜਹਾਜ਼ ਦੇ ਵਿੱਚ ਜੇ ਕੁਝ ਤੁਸੀਂ ਖਾਣਾ ਪੀਣਾ ਚਾਹੁੰਦੇ ਹੋ ਤਾਂ ਉਸਦੇ ਪੈਸੇ ਅਲੱਗ ਦੇਣੇ ਪੈਂਦੇ ਹਨ, ਪਰ ਤੁਸੀਂ ਆਪਣੇ ਘਰ ਤੋਂ ਖਾਣ ਪੀਣ ਦਾ ਸਮਾਨ ਲੈ ਕੇ ਆ ਸਕਦੇ ਹੋ। ਟਿਕਟ ਨੂੰ ਤੁਸੀਂ ਔਨਲਾਈਨ ਵੀ ਬੁੱਕ ਕਰਵਾ ਸਕਦੇ ਹੋ ਜਾਂ ਕਿਸੇ ਟਰੈਵਲ ਏਜੰਟ ਤੋਂ ਵੀ ਬੁੱਕ ਕਰਵਾ ਸਕਦੇ ਹੋ। ਨੰਦੇੜ ਸਾਹਿਬ ਪਹੁੰਚਣ 'ਤੇ ਜਹਾਜ਼ ਤੋਂ ਉਤਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਟੈਕਸੀ ਜਾਂ ਆਟੋ ਵਗੈਰਾ ਕਰਨ ਦੀ ਲੋੜ ਨਹੀਂ। ਗੁਰਦੁਆਰਾ ਸਾਹਿਬ ਦੀਆਂ ਏ ਸੀ ਬੱਸਾਂ ਲੈਣ ਲਈ ਤੁਹਾਨੂੰ ਉੱਥੇ ਪਹੁੰਚੀਆਂ ਹੁੰਦੀਆਂ ਹਨ। ਉਹਨਾਂ ਬੱਸਾਂ ਦੇ ਵਿੱਚ ਤੁਸੀਂ ਬੈਠ ਕੇ ਗੁਰਦੁਆਰਾ ਸ੍ਰੀ ਨੰਦੇੜ ਸਾਹਿਬ ਵਿਖੇ ਪਹੁੰਚ ਸਕਦੇ ਹੋ। ਹਰ ਰੋਜ਼ ਬਹੁਤ ਹੀ ਸੰਗਤਾਂ ਨੰਦੇੜ ਸਾਹਿਬ ਦੇ ਦਰਸ਼ਨ ਲਈ ਜਾਂਦੀਆਂ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।